ਫੋਨ ਤੇ ਗੱਲਬਾਤ ਦੀ ਆਡੀਓ ਕਲਿੱਪ ਲੀਕ ਹੋਣ ਤੋਂ ਬਾਅਦ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਵਿਵਾਦਾਂ 'ਚ ਘਿਰ ਗਏ ਨੇ। ਇਹਨਾਂ ਦਿਨੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਪਟਿਆਲਾ ਤੋਂ ਅਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ DHARAMVIR GANDHI ਤੇ ਭਗਵੰਤ ਮਾਨ ਦੀ ਆਵਾਜ਼ ਵਾਲੀ ਆਡੀਓ ਕਲਿੱਪ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਆਡੀਓ ਕਲਿੱਪ 'ਚ ਕਥਿਤ ਭਗਵੰਤ ਮਾਨ ਦੀ ਆਵਾਜ਼ 'ਚ ਜੋ ਗੱਲਾਂ ਕਹੀਆਂ ਗਈਆਂ ਨੇ, ਉਹਨਾਂ ਤੋਂ ਬਾਅਦ ਪਾਰਟੀ 'ਚ ਹਲਚਲ ਮਚ ਗਈ ਹੈ। ਪਟਿਆਲਾ ਤੋਂ ਸਾਂਸਦ DHARAMVIR GANDHI ਤੇ ਭਗਵੰਤ ਮਾਨ ਦੀ ਆਡੀਓ ਕਲਿੱਪ 'ਚ ਭਗਵੰਤ ਮਾਨ ਨੇ ਪੰਜਾਬ 'ਚ ਪਾਰਟੀ ਨੇਤਾਵਾਂ ਖਿਲਾਫ ਜੰਮ ਕੇ ਭੜਾਸ ਕੱਢੀ। ਭਗਵੰਤ ਮਾਨ ਨੇ ਐਚ ਐਸ ਫੂਲਕਾ, ਫਤਿਹਗੜ੍ਹ ਸਾਹਿਬ ਤੋਂ ਸਾਂਸਦ ਹਰਿੰਦਰ ਖਾਲਸਾ ਤੇ ਪੰਜਾਬ 'ਚ ਪਾਰਟੀ ਦੇ ਲੀਗਲ ਸੈੱਲ ਦੇ ਮੁਖੀ ਹਿੰਮਤ ਸ਼ੇਰਗਿੱਲ ਖਿਲਾਫ ਭੜਾਸ ਕੱਢੀ।
ਹਾਂਜੀ ਹਾਂਜੀ।
ਇਹ ਫੂਲ ਮੈਨੂੰ ਪਤਾ ਲੱਗਿਆ ਫੂਲਕੇ ਹੋਰੀਂ ਆਪਣੇ ਵਿਰੁੱਧ, ਸਾਰਿਆਂ ਵਿਰੁੱਧ ਉਹ ਲਈ ਫਿਰਦੇ ਨੇ ਇੱਥੇ ਤਿਕੜਮਬਾਜ਼ੀਆਂ,
ਅੱਛਾ।
ਹੈਨਾ।
ਸਾਡੇ
ਵੀ ਗਾਂਧੀ ਜੀ ਨੇ ਦੇਖੋ ਜ਼ਮਾਨਤ ਜ਼ਬਤ ਕਰਾਤੀ, ਉਹਨਾਂ ਦੀ ਪਰਫਾਰਮੈਂਸ ਆਪਾਂ ਦੇਖ ਹੀ ਲਈ ਹੈ, ਹੈਂ।
ਅੱਛਾ, ਉਦੋਂ ਉਦੋਂ ਮਾਹੌਲ ਕੀ ਸੀਗਾ ਬੱਜੀ?
ਨਹੀਂ ਬਸ ਇਹ ਕਹਿੰਦੇ ਹੈ। ਤੇ ਉਧਰੋਂ ਉਧਰੋਂ ਸਾਧੂ ਸਿੰਘ ਹੋਰਾਂ ਦੀ ਵੀ ਦੇਖ ਲਓ ਤੁਸੀਂ ਵੀ ਕਿ ਹਾਂ ਵੀ ਉਹਨਾਂ ਨੂੰ ਕੋਈ ਉੱਥੇ ਹਲਕੇ ਦੇ ਵਿੱਚ ਜਿਹੜਾ ਕਿੰਗਰਾ ਜਿਹਾ ਕਹੀ ਜਾਂਦਾ ਵੀ ਉਹਨਾਂ ਨੂੰ ਕੋਈ ਉੱਥੇ ਕਹਿੰਦੇ ਨੇ ਵੀ ਅਸੀਂ ਤਾਂ ਗਲਤੀ ਕਰ ਲਈ, ਹੈਨਾ।
ਹਾਂ। ਅੱਛਾ ਅੱਛਾ
ਤੇ ਭਗਵੰਤ ਮਾਨ ਨੂੰ ਚੁਟਕਲੇ ਸੁਣਾਉਂਦਾ ਰਹਿੰਦਾ ਜੀ, ਕਵਿਤਾ ਸੁਣਾਉਂਦਾ ਰਹਿੰਦਾ, ਹੈਨਾ।
ਅੱਛਾ ਅੱਛਾ ਜੀ।
ਸੋ ਇਹ ਮੈਨੂੰ ਦੱਸਿਆ ਕਿਸੇ ਨੇ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ ਸੀ, ਗੱਲ ਕਰਾਂਗੇ।
ਅੱਛਾ
ਉਹਨਾਂ ਨਾਲ ਸੀਰੀਅਸਲੀ ਬਹਿ ਕੇ ਗੱਲ ਕਰੀਏ ਕਿ we are the winner and we are Delhi winners also.
ਅੱਛਾ ਜੀ। Yeah yeah that's right,
ਠੀਕ ਹੈ, ਅਸੀਂ ਆਪਣੇ ਜਿਹੜੇ ਮੋਰਚਿਆਂ ਤੇ ਸਾਡੀ ਡਿਊਟੀ ਲਾਈ ਹੈ, ਤੁਸੀਂ ਰਿਕਾਰਡ ਕੱਢ ਕੇ ਦੇਖ ਲਓ, ਸਾਡੇ ਸਾਰੇ ਬੰਦੇ ਜਿੱਤੇ ਨੇ।
that's right, that's right.
ਜਿਹੜੇ ਰਹੇ ਖੁਚੇ ਬਚੇ ਖੁਚੇ ਸਾਰੇ, ਜਿਨ੍ਹਾਂ ਨੇ ਹਰਾਉਣ 'ਚ ਸਾਡਾ ਯੋਗਦਾਨ ਪਾਇਆ, ਜਿਨ੍ਹਾਂ ਨੇ ਸਾਡੇ ਜਿੱਤਣ ਤੇ ਸ਼ੋਕ ਮਨਾਇਆ, ਉਹ ਉਹ ਸਾਡੇ ਇੰਚਾਰਜ ਲਾ ਦੇ ਤੁਸੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਔਰ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਕਦੇ, ਇਹ ਨਹੀਂ ਹੋ ਸਕਦਾ।
ਸੋ ਮਤਲਬ ਉਹਨਾਂ ਨੂੰ ਦੱਸਣਾ ਪੰਜਾਬ ਇੰਨਾ ਸੌਖਾ ਨਹੀਂ ਹੈਗਾ ਕਿ ਦਿੱਲੀ ਨਾਲ ਪੈਕੇਜ ਮਿਲਦਾ ਹੈ।
ਨਾ ਨਾ ਨਾ।
ਆਪਾਂ ਆਪਣੇ ਹੱਥ 'ਚ ਲਈਏ ਜੀ ਤਿੰਨੇ ਜਾਣੇ,
ਰਾਈਟਲੀ ਰਾਈਟਲੀ।
ਹਨਾ, ਇੱਕ ਦੂਜੇ ਨੂੰ ਆਪਾਂ ਸਪੋਰਟ ਕਰੀਏ ਤੇ ਉਹ ਤੋਂ ਬਾਅਦ ਪੰਜਾਬ ਚ ਤੁਰੂਗਾ ਨਹੀਂ, ਪੰਜਾਬ ਐ ਨਹੀਂ ਤੁਰਨਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹਨਾਂ ਨੂੰ ਇਹ ਭੁਲੇਖਾ ਹੋ ਗਿਆ ਵੀ ਦਿੱਲੀ ਦੇ ਵਿੱਚ ਦੇਖ ਲਓ ਵੀ ਝਾੜੂ ਨੂੰ ਪਈਆਂ ਨੇ, ਝਾੜੂ ਨੂੰ ਵੋਟਾਂ ਪੈਣਗੀਆਂ, ਬੰਦਾ ਨਹੀਂ ਦੇਖਣਾ।
ਮੰਨਗੇ
ਪਰ ਪੰਜਾਬ ਦੇ ਵਿੱਚ ਪਰਸਨੈਲਿਟੀ ਬੇਸ ਕੰਮ ਹੈ ਜੀ।
ਨਾ ਨਾ ਨਾ, ਪੱਕਾ ਪੱਕਾ ਜੀ, ਪੱਕਾ ਪੱਕਾ।
ਤੁਹਾਡੀ ਤੁਹਾਡੀਆਂ ਦੋਨਾਂ ਦੇ ਤੁਹਾਡੇ ਦੋਨਾਂ ਦਾ ਤੀਹ ਤੀਹ ਸਾਲ ਦਾ ਚਾਲੀ ਸਾਲ ਦਾ ਸੰਘਰਸ਼ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਮੇਰਾ ਵੀਹ ਸਾਲ ਦਾ ਸੈਲੀਬ੍ਰਿਟੀ ਸਟੇਟਸ ਹੈ, ਹਨਾ। ਇਹ ਐ ਨਹੀਂ ਆਇਆ ਹੈਗਾ ਵੀ ਆਪਾਂ, ਅੱਛਾ ਗੱਲ ਸੁਣੋ, ਫਿਰ ਜੇ ਐ ਨਹੀਂ ਹੈਗਾ ਫਿਰ ਜੋਤੀ ਮਾਨ ਕਿਉਂ ਨਹੀਂ ਜਿੱਤੀ?
ਬਿਲਕੁਲ ਬਿਲਕੁਲ। ਨਹੀਂ ਰਾਬ ਨਹੀਂ ਜਿੱਦੇ, ਨਹੀਂ ਨਹੀਂ ਜਿੱਦੇ, ਬਿਲਕੁਲ ਠੀਕ ਗੱਲ ਹੈ।
ਫਿਰ ਫਿਰ ਜੇ ਜੇ ਪੰਜਾਬ ਦੇ ਲੋਕਾਂ 'ਚ ਨਹੀਂ ਵਿਚਰਿਆ ਹੋਇਆ ਤਾਂ ਫੂਲਕਾ ਕਿਉਂ ਨਹੀਂ ਜਿੱਤਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਫਿਰ ਫਿਰ ਹਿੰਮਤ ਸਿੰਘ ਸ਼ੇਰਗਿੱਲ ਕਿਉਂ ਨਹੀਂ ਜਿੱਤਿਆ? ਹੈਗਾ ਤਾਂ ਝਾੜੂ ਦਾ ਉਹਦੇ ਕੋਲ ਵੀ ਸੀ।
ਬਿਲਕੁਲ ਜੀ। I agree, I agree.
ਸੋ ਇਸ ਕਰਕੇ ਉਹਨੂੰ ਕਹੋ ਪਰਸਨੈਲਿਟੀ ਬੇਸਡ ਕੰਮ ਹੈ ਸਾਡੇ, ਸਾਨੂੰ ਕਿਤੇ ਉਹੀ ਨਾ ਕਿੰਗਰੇ ਟਿੰਗਰੇ ਫੜਾ ਦਿਓ,
ਨਹੀਂ ਨਹੀਂ, ਮਤਲਬ ਹੀ ਨਹੀਂ ਐ ਤਾਂ ਤਾਂ ਕੋਈ ਨਹੀਂ, ਜਿਹਨੇ ਜਿਹਨੇ ਕੰਮ ਨਹੀਂ ਕੀਤਾ।
ਹਨਾ। ਕੱਲ ਨੂੰ ਆਪਾਂ ਕੱਲ ਨੂੰ ਮੈਂ ਹਾਂ ਪ੍ਰੋਫੈਸਰ ਸਾਹਿਬ ਵੀ ਆਉਂਦੇ ਨੇ, ਉਹ ਉਹ ਪਹੁੰਚ ਜਾਣਗੇ ਸਵੇਰੇ ਚਾਰ ਕੁ ਵਜੇ।
ਹਾਂਜੀ ਹਾਂਜੀ।
ਤੇ ਆਪਾਂ ਕੱਲ ਨੂੰ ਸਹੁੰ ਚੁੱਕ ਸਮਾਗਮ ਤੋਂ ਬਾਅਦ ਸੰਜੇ ਸਿੰਘ ਹੋਰਾਂ ਨਾਲ ਰੱਖਦੇ ਮੀਟਿੰਗ।
ਚਲੋ ਠੀਕ ਹੈ, ਠੀਕ ਹੈ ਜੀ, ਠੀਕ ਹੈ,
ਉੱਥੇ ਆਪਾਂ ਪਹਿਲਾਂ ਤੋਂ ਪਹਿਲਾਂ ਮੈਂ ਤੁਹਾਨੂੰ ਮਿਲ ਲੂੰਗਾ, ਆਪਾਂ ਨੇ ਕੀ ਕਹਿਣਾ ਇਹ ਗੱਲ ਕਰਨੀ
ਠੀਕ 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 ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਹੈ ਨਾ। ਓਕੇ ਸਰ, ਵਧਾਈਆਂ ਇੱਕ ਵਾਰੀ ਫੇਰ ਸਾਰੇ ਪਰਿਵਾਰ ਨੂੰ।
ਓਕੇ ਸਰ, thank you. ਤੁਹਾਨੂੰ ਵਧਾਈਆਂ ਬਹੁਤ ਬਹੁਤ ਜੀ, ਬਹੁਤ ਬਹੁਤ ਵਧਾਈਆਂ।
ਓਕੇ ਜਨਾਬ ਜੀ, ਬਹੁਤ ਮਿਹਨਤ ਕੀਤੀ ਤੁਸੀਂ ਜਨਾਬ।
ਓਕੇ ਜੀ, okay, thank you, thank you ਵੀਰੇ, thank you, thank.
okay Okay.
ਪਟਿਆਲਾ ਤੋਂ ਸਾਂਸਦ DHARAMVIR GANDHI ਨੇ ਕਿਹਾ ਕਿ ਫੋਨ ਤੇ ਗੱਲਬਾਤ ਦਾ ਇਹ ਕਲਿੱਪ ਸਹੀ ਹੈ। ਅਰਵਿੰਦ ਕੇਜਰੀਵਾਲ ਦੇ ਦਿੱਲੀ ਦੇ ਸੀਐਮ ਵਜੋਂ ਦੂਜੀ ਵਾਰ ਸਹੁੰ ਚੁੱਕਣ ਵੇਲੇ ਇਹ ਗੱਲਬਾਤ ਹੋਈ ਸੀ। DHARAMVIR GANDHI ਮੁਤਾਬਕ ਗੱਲਬਾਤ ਲੀਕ ਕਰਨ 'ਚ ਵਿਰੋਧੀਆਂ ਦੀ ਸਾਜ਼ਿਸ਼ ਹੈ।
ਦੇਖੋ, ਆਵਾਜ਼ ਤਾਂ ਮੇਰੀ ਹੈਗੀ ਹੈ ਔਰ ਜਿਹੜੀ if I can, ਜਿੱਥੇ ਤੱਕ ਮੇਰੀ ਮਤਲਬ ਆਪਣੀ ਵਿਸਡਮ ਹੈਗੀ ਹੈ, ਦੂਜੀ ਆਵਾਜ਼ ਭਗਵੰਤ ਮਾਨ ਦੇ ਹੋਰਾਂ ਦੀ ਹੈਗੀ ਹੈ। ਕਨਵਰਸੇਸ਼ਨ ਟਰੂ ਹੈਗੀ ਹੈ ਕਿ ਜਾਂ ਤਾਂ ਕੋਈ ਏਜੰਸੀ ਦੀ ਸਾਜ਼ਿਸ਼ ਹੈ ਜੀ, ਜਾਂ ਕੋਈ ਬੰਦਾ ਜਿਹੜਾ ਸਾਡੇ ਵਿੱਚ ਬੈਠਾ ਸੀ ਉਸ ਵੇਲੇ ਮੇਰੀ ਕਾਰ 'ਚ ਜਾਂ ਉਹਦੀ ਕਾਰ 'ਚ, ਜਿੱਥੇ ਵੀ ਹੋਊਗਾ, ਜਿੱਥੇ ਵੀ ਰਿਕਾਰਡ ਹੋ ਰਹੀ ਸੀਗੀ, ਤੇ ਜਾਂ ਉਹਨੇ ਮਤਲਬ ਇਹ ਕਿਸੇ ਮਨਸ਼ਾ ਮਨਸ਼ਾ ਨਾਲ ਕੀਤੀ ਹੈਗੀ ਹੈ ਜੀ। ਮੇਰੀ ਕੋਈ ਮਨਸ਼ਾ ਨਹੀਂ ਸੀ ਕਿ ਭਗਵੰਤ ਮਾਨ ਦੀ ਮੈਂ ਰਿਕਾਰਡ ਕਰਾਂ। ਨਾ ਮੈਂ ਇੱਦਾਂ ਦਾ ਬੰਦਾ ਹੈਗਾ, ਨਾ ਮੈਂ ਤਾਂ ਮੈਂ ਮੈਂ ਜੋ ਵੀ ਹੁਣ ਤੱਕ ਬੋਲਿਆ, ਚਾਹੇ ਆਮ ਆਦਮੀ ਪਾਰਟੀ ਤੋਂ ਪਹਿਲਾਂ ਜਾਂ ਹੁਣ ਤੱਕ, ਮੈਂ ਸਪਸ਼ਟ ਬੋਲਦਾ ਔਰ ਮੈਂ ਸਪਸ਼ਟ ਗੱਲ ਕਰਦਾ। ਮੈਂ ਕਿਸੇ ਮੈਨੂੰ ਡਰ ਭੈ ਨਹੀਂ, ਮੈਨੂੰ ਖੌਫ ਨਹੀਂ ਹੈਗਾ।
ਕਾਫੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਭਗਵੰਤ ਮਾਨ ਨਾਲ ਹੁਣ ਤੱਕ ABP ਸਾਂਝਾ ਦਾ ਸੰਪਰਕ ਨਹੀਂ ਹੋ ਸਕਿਆ। Audio ਕਲਿੱਪ 'ਚ ਪਾਰਟੀ ਨੇਤਾਵਾਂ ਖਿਲਾਫ ਗੱਲਾਂ ਅਤੇ ਪਾਰਟੀ ਵੱਲੋਂ ਪੰਜਾਬ 'ਚ ਅਹਿਮ ਅਹੁਦੇ ਲਈ ਗਰਮਜੋਸ਼ੀ ਭਗਵੰਤ ਮਾਨ ਦੇ ਉਹਨਾਂ ਬਿਆਨਾਂ ਤੇ ਸਵਾਲ ਖੜੇ ਕਰਦੀ ਹੈ, ਜਿਸ 'ਚ ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਪਾਰਟੀ ਜੇਕਰ ਪੰਜਾਬ 'ਚ ਉਹਨਾਂ ਨੂੰ ਕੰਧਾਂ ਤੇ ਪੋਸਟਰ ਲਾਉਣ ਲਈ ਵੀ ਕਹਿੰਦੀ ਹੈ ਤਾਂ ਵੀ ਉਹ ਤਿਆਰ ਨੇ।